ਰੈਨ ਗਈ ਮਤ ਦਿਨ ਭੀ ਜਾਏ, ਭਵਰ ਗਏ ਬਗ ਬੈਠੇ ਆਏ। ਰੈਨ ਗਈ, ਰਾਤ ਚਲੀ ਗਈ, ਦਿਨ ਨੇ ਵੀ ਚਲੇ ਜਾਣਾ। ਰਾਤ ਦਾ ਅਰਥ ਇੱਥੇ ਜਵਾਨੀ, ਦਿਨ ਬੁਢੇਪਾ। ਭਵਰ ਗਏ ਬੱਗ ਬੈਠੇ ਆਏ, ਕਾਲੇ ਚਲੇ ਗਏ ਤੇ ਚਿੱਟੇ ਆ ਗਏ। ਇਹ ਡਰ ਹੈ। ਸਤਿਗੁਰੂ ਨੇ ਨਾ ਇਹ ਵੀ ਕਿਹਾ, ਮਹਾਰਾਜ ਕਹਿੰਦੇ ਇਹ ਵੀ ਇੱਕ ਰੱਬ ਦਾ ਮੈਸੇਜ ਹੈ। ਕਾਲੇ ਜਾਣਾ, ਚਿੱਟੇ ਆਣਾ, ਇਹ ਰੱਬ ਦਾ ਮੈਸੇਜ ਹੈ। ਬਾਬਾ ਫਰੀਦ ਸਾਹਿਬ ਦਾ ਬਚਨ ਅਸੀਂ ਵਿਚਾਰਨੇ ਨਾ, ਬਾਬਾ ਫਰੀਦ ਸਾਹਿਬ ਕਹਿੰਦੇ, ਦੇਖ ਫਰੀਦਾ ਜੇ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਵੀ ਦਾੜ੍ਹੀ ਚਿੱਟੀ ਹੁੰਦੀ ਜਾ ਰਹੀ ਹੈ, ਵਾਲ ਚਿੱਟੇ ਹੁੰਦੇ ਜਾ ਰਹੇ ਹੈ, ਇਹਦਾ ਮਤਲਬ ਇਹ ਹੈ ਵੀ ਅੱਗੋਂ ਨੇੜਾ ਆ ਗਿਆ, ਸਫ਼ਰ ਥੋੜ੍ਹਾ ਜਿਹਾ ਰਹਿ ਗਿਆ ਤੇ ਪਿੱਛੇ ਮੁੜ ਕੇ ਵੇਖ ਬੜਾ ਦੂਰ ਰਹਿ ਗਿਆ। ਹੁਣ ਇੱਥੇ ਦੂਰ ਦਾ ਅਰਥ ਵੀ ਸਮਾਂ ਮੁੱਕ ਗਿਆ ਤੇ ਪੱਲੇ ਕੁਝ ਵੀ ਨਹੀਂ, ਇਸ ਗੱਲ ਦਾ ਡਰ ਹੈ ਵੀ ਮੌਤ ਤੇ ਸਾਰਿਆਂ ਨੂੰ ਹੀ ਆਉਣੀ ਹੈ। ਪਰ ਜਦੋਂ ਅਸੀਂ ਆਪਣੇ ਜੀਵਨ ਦੀ ਗੱਲ ਕਰਨੇ ਆ ਜਾਂ ਅਸੀਂ ਜਿਹੜੇ ਗੁਰਸਿੱਖ ਕਮਾਈ ਵਾਲੇ ਨੇ ਉਹਨਾਂ ਦੀ ਗੱਲ ਕਰਨੇ ਆ, ਤੇ ਦੋਵਾਂ ਦੇ ਵਿੱਚ ਅੰਤਰ ਕੀ ਹੈ? ਉਹ ਮੌਤ ਤੋਂ ਘਬਰਾਉਂਦੇ ਨਹੀਂ, ਅਸੀਂ ਨਾਂ ਤੋਂ ਡਰਦੇ ਆ।